ਸੋ ਫਰਬਦੀ ਮਾ ਤੇ ਬਿਨਾ ਦੇ ਸਵਰ ਦੁਰਾਇਆ ਇੰਸਟਾਗ੍ਰਾਮ ਦਾ ਮਸ਼ਹੂਰ ਸਟਾਰ ਮਾਝੇ ਵਾਲਾ ਗੋਲੂ ਜਿਲ੍ਹਾ ਬਟਾਲਾ ਗੁਰਦਾਸਪੁਰ ਮੈਂ ਮੰਮੀ ਬਿਨਾ ਇੱਕ ਮਿੰਟ ਨਹੀਂ ਸੀ ਰਹਿੰਦਾ ਤੇ ਹੁਣ ਪੂਰੀ ਜ਼ਿੰਦਗੀ ਕੱਤਨੀ ਪੈਗੀ ਮਾਝੇ ਵਾਲਾ ਨੂੰ ਦਿਨ ਰਾਤ ਸੁਣਦੀਆਂ ਹਨ ਮਾਂ ਦੀਆਂ ਆਵਾਜ਼ਾਂ ਕੈਮਰੇ ਮੂਰੇ ਰੋ ਪਿਆ ਮਸੂਮ ਜਿੰਦਗੀ ਅੱਧੀ ਨਸ਼ਟ ਹੈ ਅੱਧੀ ਕੀ ਪੂਰੀ ਨਸ਼ਟ ਹੈ 15 ਸਾਲ ਮੇਰੀ ਉਮਰ ਆ ਤੇ ਜਿੱਥੋਂ ਤੱਕ ਰੱਬ ਨੇ ਸਾਹ ਲਿਖੇ ਹੋਣ ਦੇ ਉਹਨਾਂ ਦੀ ਗੱਲ ਤੇ ਠੀਕ ਆ ਪਰ ਉਹ ਚੀਜ਼ ਦਿਲ ਨੂੰ ਠੇਸ ਪਹੁੰਚਾਉਂਦੀ ਰਹਿਣੀ ਨਾ ਜਿਹੜੀ ਚੀਜ਼ ਮੇਰੀ ਮਾਂ ਨੇ ਚੰਗੀਆਂ ਚੀਜ਼ਾਂ ਸਿਖਾਈਆਂ ਹਨ ਮਾੜਾ ਕੰਮ ਨਹੀਂ ਚੰਗੀਆਂ ਚੰਗੀਆਂ ਗੱਲਾਂ ਚੰਗੀਆਂ ਚੀਜ਼ਾਂ ਵੀ ਕਿਦਾਂ ਮਾੜਾ ਨਹੀਂ ਕਰਨਾ ਉਹ ਚੀਜ਼ਾਂ ਬੰਦੇ ਨੂੰ ਉਹ ਚੀਜ਼ਾਂ ਜਿਹਤੇ ਹੁੰਦੀਆਂ ਨੇ ਬਾਰ-ਬਾਰ ਕੱਲਾ ਆਪਣੇ ਮੁਤੱਲਬ ਮਹਿਸੂਸ ਕਰਦਾ ਕੱਲਾ ਭਜੀ ਕੱਲਾ ਤੇ ਕੱਲਾ ਤੇ ਮਹਿਸੂਸ ਕਰਨਾ ਭਜੀ ਹੁਣ ਮੈਂ ਤੇ ਮੇਰੇ ਡੈਡੀ ਆ ਮੈਂ ਕਦੀ ਵੀ ਆਪਣੇ ਡੈਡੀ ਸਾਹਮਣੇ ਮੇਰਾ ਘਟਾ ਰੋਣ ਨੂੰ ਜੀ ਨਹੀਂ ਕਰਦਾ ਮੈਂ ਜੇ ਆ ਕਦੀ ਵੀ ਆਪਣੇ ਡੈਡੀ ਸਾਹਮਣੇ ਇਧਰ ਰੋਇਆ ਨਹੀਂ ਸਗੋਂ ਉਹ ਰੋ ਪੈਂਦੇ ਮੇਰੇ ਸਾਹਮਣੇ ਮੈਂ ਫਿਰ ਵੀ ਇਹਨਾਂ ਨੂੰ ਚੁੱਪ ਕਰਾਉਣਾ ਗਲਤ ਕਮੈਂਟ ਕਰਨ ਵਾਲਿਆਂ ਦੇ ਕਮੈਂਟ ਕਰੇ ਹੀ ਜਾਣੇ ਆ ਇਹ ਫੇਮਸ ਹੋ ਲਈਦਾ ਮੈਨੂੰ ਕਿ ਲੋੜ ਫੇਮਸ ਹੁੰਦੀ ਜਿਹੜੀ ਜਵਾਲੇ ਝਾਲ ਮਾ ਚਲ ਜੇ ਤੇ ਉਹਨੂੰ ਕੀ ਲੋੜ ਫੇਮਸ ਪਿਛੇ ਰਹਿ ਗਈ ਦੋਨੋਂ ਇੰਡਸਟਰੀ ਨਾਲ ਜੁੜਿਆ ਰਹਿਣਾ ਤੁਹਾਨੂੰ ਪਤਾ ਕੰਮ ਤੋਂ ਬਿਨਾ ਤੇ ਗੁਜ਼ਾਰਾ ਨਹੀਂ ਕੰਮ ਤੇ ਕਰਨਾ ਪੈਣਾ ਪਰ ਉਹ ਚੀਜ਼ਾਂ ਦੁਖੀ ਕਰਦੀਆਂ ਰਹਿਣਾ ਜਿਹੜੀਆਂ ਚੀਜ਼ਾਂ ਮਣੀ ਮਾਂ ਨੇ ਸਿਖਾਈਆਂ ਮੈਂ ਇੱਕ ਵਾਰੀ ਆਉਣਾ 2 ਵਜੇ ਆਉਣਾ ਮੇਰੀ ਮਾਂ ਨੇ ਗੇਟ ਦੇ ਲੱਗ ਖੜੇ ਹੋਣਾ ਪੀ ਕਦੋਂ ਆਊਗਾ ਫਿਰ ਹੁੰਦਿਆ ਰੋਟੀ ਹੋਣੀ ਹੁੰਦੀ ਹੈ ਜਿਹੜੀ ਚੀਜ਼ ਗਣੀ ਉਹ ਹੁੰਦੇ ਉਹ ਬਣਾ ਕੇ ਰੱਖਿਓਣੀ ਉਹ ਚੀਜ਼ਾਂ ਤੇ ਹਾਂਜੀ ਭਲੇਖੇ ਦੇ ਭਾਜੀ ਜਦੋਂ ਮੈਂ ਕਹਿੰਦਾ ਦੂਰ ਨੇੜੇ ਚਲ ਜਾ ਜੇ ਇੱਥੇ ਲੱਗੇ ਜਿਆਦਾ ਦੂਰ ਨਹੀਂ ਫਿਰ ਮੈਨੂੰ ਕੋਠੇ ਤੇ ਭਲੇਖੇ ਬੈਠੇ ਜਿੱਦਾਂ ਮੇਰੀ ਮੰਗਵਾਜਾ ਮਾਰਦੀ ਮੈਨੂੰ ਪਰ ਫਿਰ ਵੀ ਮੈਂ ਚਲ ਜਾ ਨਾ ਘਰੇ ਵੀ ਮੇਰੀ ਮਾਂ ਵੀ ਮੈਨੂੰ ਕਹੇ ਨਾ ਵੀ ਮੈਂ ਚਲ ਗਈ ਤੇ ਹੁਣੇ ਫਿਰਦਾ ਵਾ ਫਿਰ ਮੈਂ ਘਰੋਂ ਵੀ ਘਾਟੀ ਨਿਕਲਦਾ ਹਾਂ ਤੇ ਛੁੱਟੀਆਂ ਵਾਂ ਘਰੋਂ ਸਕੂਲ ਸਕੂਲੋਂ ਘਰੋਂ ਬਸ ਨਨਾਰੇ ਦਾ ਮੜਨ ਆਗੇ ਤੇ ਚੰਗਾ ਘਰੇ ਰਹੀ ਦਰਮਨ بس ਹਾਂਜੀ ਬਾਕੀ ਦੁੱਖ ਤੇ ਆ ਹੁਣ ਦੁੱਖ ਤੇ ਘਟਣਾ ਪੈਣਾ ਹੀ ਆ ਜਿਹੜਾ ਦੁੱਖ ਪੈ ਗਿਆ ਵਾ ਬਾਕੀ ਮੈਂ ਸਾਰੇ ਗਏ ਹੋ ਰਿਕਵੈਸਟ ਕਰਦਾ ਮਾਪਿਆਂ ਦਾ ਧਿਆੜਾ ਗਾੜੋ ਮੈਂ ਪਹਿਲੀ ਪਹਿਲ ਮੈਂ ਇੰਟਰਵਿਊਆ ਵੇਖ ਲਿਓ ਮੇਰੀਆਂ ਪਹਿਲੀਆਂ ਨੂੰ ਮੈਂ ਇੱਕੋ ਗੱਲ ਸਮਝਾਉਣਾ ਹੁਣ ਜਿਹੜੇ ਬੰਦੇ ਨੂੰ ਮਾਪਿਆਂ ਦਾ ਪਿਆਰ ਹੁੰਦਾ ਉਹੀ ਬੰਦਾ ਮਾਪਿਆਂ ਨੂੰ ਰੋਂਦਾ ਵਾ ਜਿਹੜੇ ਬੰਦੇ ਨੂੰ ਨਹੀਂ ਹੁੰਦਾ ਉਹ ਤਾਂ ਫਿਰ ਤਕੇຊਾ ਹੀ ਆ ਪਰ ਗਲਤ ਗੱਲਾਂ ਨਹੀਂ ਕਰਨਾ ਚਾਹੀਦੇ ਇਦਾਂ ਮੈਂ ਉਹਨੇ ਛੇੜੀ ਆਪਣੇ ਮਾਪਿਆਂ ਨੂੰ ਜਿੱਦਾਂ ਟਿਚ ਨਹੀਂ ਜਾਂਦੇ ਇਹ ਜੀ ਆ ਪਰ ਨਹੀਂ ਇਹ ਚੀਜ਼ ਨਹੀਂ ਕਰਨੀ ਚਾਹੀਦੀ ਉਹ ਬਣਾ ਪਿਆਰ ਕਰਨਾ ਚਾਹੀਦਾ ਮੈਨੂੰ ਪੁੱਛ ਲਓ ਮੇਰੀ ਮਾਂ ਚਲ ਗਈ ਆ ਪਿਆਰ ਵੀ ਬੜਾ ਹੈ ਮਾਰਦੀ ਵੀ ਹੁੰਦੀ ਚੰਗੀਆਂ ਗੱਲਾਂ ਤੋਂ ਮਾਰਦੀ ਉਹ ਮੈਨੂੰ ਕਿਹੜਾ ਮਾਰੇ ਕੰਮਾਂ ਤੋਂ ਮਾਰਦੀ ਇਹ ਨਹੀਂ ਵੀ ਜਦੋਂ ਮਰਜੀ ਨਾ ਜਦੋਂ ਮੈਂ ਮਾੜਾ ਗੱਲ ਕੋਈ ਜਾਂ ਕਰਨੀ ਜਾਂ ਕੋਈ ਵੀ ਮਾੜਾ ਕੰਮ ਕਰਨਾ ਫੇਰ ਹੀ ਮੈਨੂੰ ਵੱਜਦੀਆਂ ਇੰਨੀਆਂ ਕਿ ਵੱਜਦੀਆਂ ਇਹਨਾਂ ਫੇੜੀ ਠੀਕ ਐ ਬਾਕੀ ਹੁਣ ਸਾਰੀ ਉਮਰ ਦੀ ਘਾਟ ਮਹਿਸੂਸ ਹੁੰਦੀ ਰਹਿਣੀ